ਹਰ ਮਨੁੱਖ ਨੂੰ ਐਸਾ ਰਸ ਚਾਹੀਦਾ ਹੈ ਜੋ ਕਦੀ ਬੇਰਸੀ ਚ ਨਾ ਬਦਲੇ। ਉਸ ਮਹਾ ਰਸ ਦਾ ਨਾਂ ਹੀ ਪਰਮਾਤਮਾ ਹੈ। ਹਰ ਮਨੁੱਖ ਨੂੰ ਐਸੀ ਧਨ ਸੰਪਦਾ ਚਾਹੀਦੀ ਹੈ ਜੋ ਵੱਧਦੀ ਜਾਏ, ਵੱਧਦੀ ਜਾਏ, ਧਨ ਕਦੀ ਘਟੇ ਨਾ। ਉਸ ਪਰਮ ਧਨ ਦਾ ਨਾਂ ਹੀ ਪਰਮਾਤਮਾ ਹੈ। ਹਰ ਮਨੁੱਖ ਨੂੰ ਐਸੀ ਤਾਕਤ, ਸ਼ਕਤੀ, ਪ੍ਰਤਿਸ਼ਠਾ, ਪ੍ਰਭਤਾ ਚਾਹੀਦੀ ਹੈ ਜੋ ਕਦੀ ਢਹਿੰਦੀ ਕਲਾ ਚ ਨਾ ਜਾਵੇ। ਐਸੀ ਮਹਾਨ ਪ੍ਰਭਤਾ ਦਾ ਨਾਂ ਹੀ ਪ੍ਰਭੂ ਹੈ। ਪ੍ਰਾਣਾਂ ਵਿੱਚ ਪਿਆਸ ਤੇ ਪ੍ਰਭੂ ਦੀ ਹੈ, ਪਰਮਾਤਮਾ ਦੀ ਹੈ, ਪਰਮ ਜੀਵਨ ਈਸ਼ਵਰ ਦੀ ਹੈ। ਤਲਾਸ਼ ਗਲਤ ਹੈ, ਖੋਜ ਗਲਤ ਹੈ। ਜੈਸੇ ਕੋਈ ਰੇਤ ਦੇ ਚੋਂ ਤੇਲ ਕੱਢਣ ਦੀ ਕੋਸ਼ਿਸ਼ ਕਰੇ ਤਾਂ ਰੇਤ ਦੇ ਚੋਂ ਤੇ ਤੇਲ ਨਹੀਂ ਨਿਕਲੇਗਾ, ਤਿਲਾਂ ਚੋਂ ਨਿਕਲੇਗਾ, ਸਰਸੋਂ ਚੋਂ ਨਿਕਲੇਗਾ। ਕਹਿੰਦੇ ਨੇ ਸਾਧਨ ਗਲਤ ਹੋਵੇ ਤੇ ਮਨੋਰਥ ਦੀ ਪੂਰਤੀ ਨਹੀਂ ਹੁੰਦੀ। ਇੱਕ ਹੁੰਦਾ ਲਕਸ਼, ਮਨੋਰਥ, ਇੱਕ ਉਸ ਮਨੋਰਥ ਦੀ ਪੂਰਤੀ ਵਾਸਤੇ ਸਾਧਨ ਜੁਟਾਣੇ, ਯਤਨ ਕਰਨਾ। ਮਨੋਰਥ ਠੀਕ ਹੋਵੇ, ਸਾਧਨ ਗਲਤ ਹੋਵੇ ਤਾਂ ਫਿਰ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ, ਨਹੀਂ ਹੁੰਦੀ। ਮਨੋਰਥ ਇਹ ਹੋਵੇ ਮੈਨੂੰ ਤੇਲ ਚਾਹੀਦਾ ਹੈ ਤੇ ਸਾਧਨ ਇਹ ਹੋਵੇ ਕਿ ਰੇਤ ਨੂੰ ਘਾਣੀ ਦੇ ਵਿੱਚ ਪੀੜੇ, ਤੇ ਸਾਧਨ ਗਲਤ ਹੈ। ਗਲਤ ਸਾਧਨਾਂ ਦੇ ਨਾਲ ਸਹੀ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ। ਭੁੱਖ ਲੱਗੀ ਹੈ, ਪਾਣੀ ਪੀ ਰਿਹਾ ਹੈ, ਪਿਆਸ ਮਿਟ ਸਕਦੀ ਹੈ, ਭੁੱਖ ਨਹੀਂ ਮਿਟੇਗੀ। ਪਿਆਸ ਲੱਗੀ ਹੈ ਬੜੀ ਜ਼ੋਰ ਦੀ, ਭੋਜਨ ਖਾ ਰਿਹਾ, ਭੁੱਖ ਮਿਟੇਗੀ, ਪਿਆਸ ਨਹੀਂ ਮਿਟੇਗੀ। ਸਾਧਨ ਗਲਤ ਹੈ ਤਾਂ ਲਕਸ਼ ਦੀ ਪੂਰਤੀ ਨਹੀਂ ਹੋਵੇਗੀ। ਉਮੀਦ ਹੈ ਗੱਲ ਪਕੜ ਦੇ ਚਾਹੀਏ। ਮਨੋਰਥ ਸਹੀ ਹੋਵੇ, ਲਕਸ਼ ਸਹੀ ਹੋਵੇ, ਨਿਸ਼ਾਨਾ ਸਹੀ ਹੋਵੇ, ਸਾਧਨ ਗਲਤ ਹੋਵੇ। ਚਾਹੀਦਾ ਹੈ ਪਰਮ ਆਨੰਦ, ਲੇਕਿਨ ਬਾਹਰੋਂ ਲੱਭਦਾ ਹੈ। ਚਾਹੀਦਾ ਹੈ ਪਰਮ ਸੁੱਖ, ਲੇਕਿਨ ਬਾਹਰੋਂ ਲੱਭਦਾ ਹੈ, ਹੈ ਹੀ ਨਹੀਂ ਬਾਹਰ। ਤੇ ਮਨੁੱਖ ਦੇ ਕੋਲ ਜਿਹੜਾ ਅਨੁਭਵ ਹੈ ਉਹ ਇਹ ਕਿ ਅੱਜ ਤੱਕ ਜੋ ਕੁਝ ਵੀ ਇਸ ਨੂੰ ਲੱਭਿਆ ਬਾਹਰੋਂ ਹੀ ਲੱਭਿਆ। ਧਨ ਲੱਭਿਆ, ਪਦਾਰਥ ਲੱਭੇ ਨੇ, ਪਰਿਵਾਰ ਦੇ ਸੰਬੰਧ ਲੱਭੇ ਨੇ, ਮਾਣ ਮਰਿਆਦਾ ਮਿਲੀ ਹੈ, ਜੋ ਕੁਝ ਵੀ ਮਿਲਿਆ ਬਾਹਰੋਂ ਮਿਲਿਆ। ਤੋ ਇੱਥੋਂ ਇਹ ਖਿਆਲ ਬਣ ਗਿਆ ਸ਼ਾਇਦ ਪਰਮਾਤਮਾ ਵੀ ਬਾਹਰੋਂ ਮਿਲੇਗਾ। ਨਹੀਂ ਮਿਲੇਗਾ। ਇਹ ਵੀ ਮੈਂ ਅਰਜ਼ ਕਰ, ਅੱਜ ਤੱਕ ਨਹੀਂ ਮਿਲਿਆ ਕਿਸੇ ਨੂੰ।
ਤਾਂ ਫਿਰ ਕਿੱਥੇ ਖੋਜ ਕਰੀਏ? ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਉ ਨਿਧ ਪਾਈ। ਮਨ ਇੱਕ ਐਸਾ ਬੀਜ ਹੈ, ਅਗਰ ਇਸ ਨੂੰ ਅਨੁਕੂਲ ਧਰਤੀ ਮਿਲ ਜਾਏ ਤੇ ਇਹਦੇ ਚੋਂ ਪਰਮਾਤਮਾ ਪੈਦਾ ਹੋ ਸਕਦਾ ਹੈ। ਪਰਮ ਸੁਖ, ਪਰਮ ਆਨੰਦ, ਪਰਮ ਰਸ, ਪਰਮ ਖੇੜਾ। ਨਾਸਤਿਕ ਤੇ ਐਸਾ ਕਹਿੰਦੇ ਨੇ ਕਿ ਜੋ ਠੋਸ ਪਦਾਰਥ ਹੈ ਨਾ, ਇਹੀ ਸੂਖਸ਼ਮ ਰੂਪ ਧਾਰਨ ਕਰਦਾ ਕਰਦਾ ਸਾਡਾ ਮਨ ਬਣ ਗਿਆ। ਕੋਈ ਪਰਮਾਤਮਾ ਨਾਮ ਦੀ ਚੀਜ਼ ਨਹੀਂ ਹੈ। ਮਨ ਦੇ ਵਿੱਚ ਕੋਈ ਪਰਮਾਤਮਾ ਨਹੀਂ। ਇਹ ਜੋ ਠੋਸ ਪਦਾਰਥ ਨੇ, ਇਹ ਸੂਖਸ਼ਮ ਰੂਪ ਧਾਰਨ ਕਰਦੇ ਕਰਦੇ ਮਨ ਬਣ ਗਏ। ਧਾਰਮਿਕ ਬੰਦੇ ਇੰਜ ਕਹਿੰਦੇ ਨੇ, ਸਾਡੇ ਮਨ ਦਾ ਹੀ ਵਿਸਤਾਰ ਹੈ ਬਾਹਰ ਦੀ ਦੁਨੀਆ। ਮਨ ਫੈਲਦਾ ਫੈਲਦਾ ਸੰਸਾਰ ਬਣ ਗਿਆ। ਮਨ ਬਾਹਰ ਫੈਲਦਾ ਫੈਲਦਾ ਸੰਸਾਰ ਬਣ ਗਿਆ। ਇੱਕ ਯੋਗੀ, ਇੱਕ ਸਾਧਨਾ ਕਰਨ ਵਾਲਾ ਮਨ ਨੂੰ ਸੁਕੋੜਦਾ ਹੈ, ਸਮੇਟਦਾ ਹੈ, ਤੇ ਸਮੇਟਦਿਆਂ ਸਮੇਟਦਿਆਂ ਮਨ ਦੇ ਖਾਤਮੇ ਨਾਲ ਮਨ ਨਿਰੰਕਾਰ ਹੋ ਜਾਂਦਾ ਹੈ। ਮਨ ਤੂੰ ਜੋਤ।